ਰਮਨ ਸ਼ਰਮਾ ਮੇਰਾ ਨਾਮ ਹੈ, ਹਿਤਾਂਸ਼ੀ ਮੋਬਾਈਲ ਬੇਲਾ ਚੌਂਕ ਮੇਰੀ ਦੁਕਾਨ ਹੈ। ਕੱਲ੍ਹ ਤਕਰੀਬਨ 2:30 ਵਜੇ ਦੋ ਬੰਦਿਆਂ ਨੇ ਸਾਡਾ ਸ਼ਟਰ ਤੋੜ ਕੇ ਸਾਡਾ ਜਿੰਨੇ ਫੋਨ ਪਏ ਸੀ ਪੁਰਾਣੇ ਤੇ ਨਵੇਂ, ਤਕਰੀਬਨ ਆਈਫੋਨ, ਓਪੋ, ਵਨਪਲੱਸ ਦੇ ਫੋਨ ਸੀ, ਉਹ ਸਾਰੇ ਚੋਰੀ ਕਰ ਲਏ। ਨਾਲ ਇੱਕ ਸਪੀਕਰ, ਇੱਕ ਲੈਪਟਾਪ, ਮਤਲਬ 30-35 ਲੱਖ ਦਾ ਸਮਾਨ ਹੈ। 3 ਵਜੇ ਸਾਨੂੰ ਪਤਾ ਲੱਗ ਗਿਆ ਸੀਗਾ, ਸਾਡੇ ਇੱਕ ਸਫਾਈ ਕਰਮਚਾਰੀ ਹੈ, ਉਹਨੇ ਦੇਖ ਲਿਆ, ਉਹਨੂੰ ਦੇਖ ਕੇ ਉਹ ਭੱਜ ਗਏ। ਉਹਨੇ ਗੇਟ ਖੜਕਾ ਕੇ ਸਾਨੂੰ ਜਗਾਇਆ, ਲੇਕਿਨ ਉਹਨੂੰ ਗੇਟ ਸਾਡੇ ਤੋਂ ਖੁੱਲ੍ਹੇ ਨਹੀਂ, ਉਹਨਾਂ ਨੇ ਬਾਹਰੋਂ ਬੰਨ੍ਹਿਆ ਹੋਇਆ ਸੀਗਾ। ਉਹ 5-7 ਮਿੰਟ ਦਾ ਗੈਪ ਪੈ ਗਿਆ, ਨਹੀਂ ਤਾਂ ਆਪਾਂ ਉਹਨਾਂ ਦੇ ਪਿੱਛੇ ਕੁਛ ਨਾ ਕੁਛ ਕਾਰਵਾਈ ਕਰਦੇ। ਪੁਲਿਸ ਨੂੰ ਆਪਾਂ ਨਾਲ ਦੀ ਨਾਲ ਇਨਫੋਰਮ ਕਰਤਾ ਸੀ।
ਕਿਹਦੇ ਤੇ ਆਏ ਤੇ ਉਹ?
ਉਹ ਸਪਲੈਂਡਰ ਤੇ ਸੀ, ਅੱਗੇ ਇੱਕ ਗਲੀ ਅੱਗੇ ਸਪਲੈਂਡਰ ਦੂਰ ਲਾਇਆ ਹੋਇਆ ਸੀ ਉਹਨਾਂ ਨੇ।
ਉਹਨਾਂ ਕੋਲ ਕਿੱਦਾਂ ਦਾ ਹਥਿਆਰ ਕਿੱਦਾਂ ਦੇ?
ਉਹਨਾਂ ਕੋਲ ਦਤਾਰ ਸੀ ਜਾਂ ਕਿਰਪਾਨ ਇੱਕ ਕੁਛ ਥਾ ਉਹਨਾਂ ਦੇ ਹੱਥ 'ਚ ਫੜਿਆ ਹੋਇਆ। ਤੇ ਤਿੰਨ ਬੈਗ ਭਰੇ ਉਹਨਾਂ ਨੇ ਇੱਥੋਂ, ਇੱਕ ਥੈਲਾ ਸੀਗਾ, ਇੱਕ ਪੇਟੀ ਸੀਗੀ ਜਿਹੜੀ ਇੱਥੇ ਪਈ ਸੀ, ਉਹਦੇ ਵਿੱਚ ਪਾ ਕੇ ਉਹ ਸਮਾਨ ਲੈ ਕੇ ਗਏ।
ਕੈਸ਼ ਕਿੰਨਾ ਸੀਗਾ?
ਕੈਸ਼ ਘੱਟ ਸੀ ਦੁਕਾਨ ਤੇ, 2000 2500 ਸੀ, ਉਹ ਲੈ ਗਏ, ਕੈਸ਼ ਨਹੀਂ ਸੀਗਾ।
ਕੀ ਮੰਗ ਕਰਦੇ?
ਇਹੀ ਹੈ ਕਿ ਸਾਡਾ ਸਮਾਨ ਸੀ ਜਿਹੜਾ ਮਿਹਨਤ ਦੀ ਕਮਾਈ ਸੀ ਸਾਰੀ, ਇੱਕੇ ਦਿਨ 'ਚ 20 ਮਿੰਟ 'ਚ ਹੀ ਖਤਮ ਹੋ ਗਈ, ਤਾਂ ਕਿਆ ਕਾਰੋਬਾਰ ਕਰੇਗਾ ਬੰਦਾ ਉਹ?
ਮੇਰਾ ਨਾਮ ਅਮਰਜੀਤ ਸਿੰਘ ਹੈ ਅਤੇ ਮੈਂ ਆਨੰਦ ਮੈਡੀਕਲ ਸਟੋਰ 'ਤੇ ਹੈ ਮੇਰਾ, ਨਿਊ ਆਨੰਦ ਮੈਡੀਕਲ ਸਟੋਰ ropar. ਮੈਨੂੰ ਜਦੋਂ ਸਵੇਰੇ 7 ਵਜੇ ਫੋਨ ਆਇਆ ਕਿ ਤੁਹਾਡੀ ਦੁਕਾਨ 'ਤੇ ਚੋਰੀ ਹੋ ਗਈ ਹੈ। ਜਦੋਂ ਮੈਂ ਦੁਕਾਨ 'ਤੇ ਆ ਕੇ ਦੇਖਿਆ ਤਾਂ ਸ਼ਟਰ ਦਾ ਤਾਲੇ ਦੋਨੋਂ ਟੁੱਟੇ ਹੋਏ ਤੇ ਸੈਂਟਰਲ ਲੋਕ ਵੀ ਟੁੱਟਿਆ ਹੋਇਆ ਸੀ। ਜਦੋਂ ਮੈਂ ਅੰਦਰ ਆ ਕੇ ਦੇਖਿਆ ਤਾਂ ਸਾਰੀਆਂ ਦਵਾਈਆਂ ਫੇਰੀਆਂ ਪਈਆਂ ਤੀਆਂ, ਦਵਾਈਆਂ ਪੂਰੀਆਂ ਹੈ, ਦਵਾਈਆਂ ਕੁਛ ਨਹੀਂ ਗਿਆ, ਪਰ ਗੱਲੇ ਵਿੱਚ ਜਿਹੜੇ ਥੋੜ੍ਹੇ ਬਹੁਤੇ ਪੈਸੇ ਸੀ 500 ਹਜ਼ਾਰ ਦੇ ਵਿੱਚ, ਉਹ ਸਾਰੇ ਚੋਰੀ ਕਰਕੇ ਲੈ ਗਏ।
ਕਾਹਦੀ ਮੈਡੀਸਨ ਰੱਖਦੇ ਹੋ ਤੁਸੀਂ ਤੇ ਕੀ?
ਸਾਡੇ ਕੋਲ ਜ਼ਿਆਦਾਤਰ ਡੰਗਰਾਂ ਦੀਆਂ ਦਵਾਈਆਂ ਹੈ, ਵੈਟਰਨਰੀ ਮੈਡੀਸਨ ਹੈ, ਪੋਲਟਰੀ ਦੀਆਂ ਹੈ, ਡੋਗਸ ਮਤਲਬ ਇਹ ਹੈ। ਇਹ ਲੈ ਗਏ, ਤੋੜ ਫੋੜ ਕਰਕੇ ਗਏ ਆ। ਤੁਸੀਂ ਦੇਖ ਸਕਦੇ ਹੋ, ਸੈਂਟਰਲ ਲੋਕ ਤੋੜਤਾ ਅਤੇ ਸਾਰਾ ਕੁਛ ਕਰਤਾ। ਸੈਂਟਰਲ ਲੋਕ ਹੁਣ ਅਸੀਂ ਨਵਾਂ ਲਵਾ ਲਿਆ ਹੈ।
ਤੇ ਕੀ ਕੋਈ Cctv ਵਗੈਰਾ ਆਏ ਹੈ ਜੀ ਕਿਸੇ ਦੇ ਪਤਾ ਲੱਗ?
ਨਹੀਂ, Cctv camera ਇੱਥੇ ਹੈ ਨਹੀਂ ਸੀ ਲਾਗ ਪਾਸ, ਕੁਛ ਨਹੀਂ ਪਤਾ ਕਰ ਰਿਹਾ ਕਿ ਕਿਆ ਹੋਇਆ ਅਤੇ ਕਿਆ ਨਹੀਂ, ਕਿੰਨੇ ਵਜੇ ਆਏ, ਕਿੰਨੇ ਕੌਣ ਕੌਣ ਤੇ ਇਸ ਤਰ੍ਹਾਂ ਕੁਛ ਨਹੀਂ ਪਤਾ ਲੱਗ ਸਕਿਆ।
ਪੁਲਿਸ ਨੂੰ ਜਾਣਕਾਰੀ ਦਿੱਤੀ?
ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਹੈ, ਮੈਡਮ SDM ਸਾਹਿਬ ਆ ਕੇ ਦੇ ਗਏ ਨੇ, ਇਨਕੁਆਇਰੀ ਕਰ ਗਏ ਨੇ, ਉਹ ਪੁੱਛਗਿੱਛ ਜਾਰੀ ਹੈ।
ਕੀ ਨਾਮ ਹੈ ਜੀ ਆਪਣੀ ਦੁਕਾਨ ਦਾ ਤੇ
ਆਲ ਮੈਡੀਕਲ ਸਟੋਰ ropar ਜੀ।
ਕੀ ਗੱਲਬਾਤ ਹੋਈ?
ਸਰ, ਰਾਤ ਸਵੇਰੇ ਆਏ ਸੀ, ਐਜ਼ it is ਰਾਤ ਦੀ ਇਹਨਾਂ ਨੇ ਤਾਲੇ ਹੈ ਨਹੀਂ ਸੀਗੇ। ਜਦ ਦੇਖਿਆ ਅੰਦਰੋਂ ਸਾਡੇ ਗੱਲਾ ਸਾਰਾ ਖਾਲੀ ਕੀਤਾ ਹੋਇਆ ਸੀਗਾ, ਚੈੱਕ ਬੁੱਕ ਵਗੈਰਾ ਸਾਰੇ ਦੇਖ ਦੂਖ ਕੇ ਖਾਨੇ ਸਾਰੇ ਖੋਲ੍ਹ ਕੇ ਚੈੱਕ ਕੀਤੇ ਹੋਏ ਸੀਗੇ। DVR ਪੱਟ ਕੇ ਲੈ ਗਏ, ਕੈਮਰਾ ਘੁਮਾਇਆ ਹੋਇਆ ਸੀਗਾ।
ਤੇ ਹੋਰ ਭਾਨ ਭੂਨ ਵੀ ਸਿੱਕੇ ਪੈਸੇ ਪੂਸੇ ਕਿ?
ਆਹ ਸਾਰਾ ਭਾਨ ਭੂਨ ਦਾ ਸਾਰਾ ਖਾਲੀ ਹੋ ਕਰਕੇ ਜੀ, ਹੁਣ 10 10 ਦੇ ਸਾਰਾ A to Z।
ਮਤਲਬ ਇਹ ਕਿਹੋ ਜਿਹੇ ਚੋਰ ਜੀ, ਸਿੱਕੇ ਵੀ ਨਹੀਂ ਛੱਡੇ?
ਹਾਂ, ਸਿੱਕੇ ਵੀ ਨਹੀਂ ਛੱਡੇ ਦੇਖੋ।
ਤੇ ਕਿੰਨਾ ਕੁ ਨੁਕਸਾਨ ਹੈ?
ਜਾਂਦੇ ਜਾਂਦੇ ਆਪਣੀ ਰੋਡ ਭੁੱਲ ਗਏ ਇੱਥੇ ਕਾਊਂਟਰ ਤੇ, ਜਾਂਦੇ ਜਾਂਦੇ ਆਪਣੀ ਰੋਡ ਵੀ ਕਾਊਂਟਰ ਤੇ ਭੁੱਲ ਗਏ।
ਹਾਂਜੀ, ਅੱਛਾ, ਰੋਡ ਭੁੱਲ ਗਏ, ਠੀਕ ਹੈ। ਤੇ ਨੁਕਸਾਨ ਕਿੰਨਾ ਕੁ ਕਰਕੇ?
ਟੋਟਲ ਐਵਰੇਜ ਹੈ 20,000, 15 ਤੋਂ 20,000 ਦੇ ਵਿੱਚ ਵਿੱਚ ਹੋਇਆ DVR ਵਗੈਰਾ ਪਾ ਕੇ।
ਤੇ ਕੋਈ Cctv ਵਗੈਰਾ ਆਇਆ ਸਾਹਮਣੇ?
ਸਰ, ਉਹ ਸਾਡੇ ਵਾਲਾ ਤਾਂ ਲੈ ਗਏ ਸੀਗੇ, ਹੁਣ ਹੋਰ ਆਸ-ਪਾਸ ਮੈਡਮ ਚੈੱਕ ਕਰ ਰਹੇ ਆ ਸਾਰਾ ਕੁਝ।
ਹੋਈ ਹੈ ਜੀ, ਕੀ ਨਾਮ ਹੈ ਦੁਕਾਨ ਦਾ?
ਆਪਣੀ ਦੁਕਾਨ ਦਾ ਨਾਮ ਆਸ਼ੂ ਮੋਬਾਈਲ ਰਿਪੇਅਰ ਹੈ ਜੀ। ਠੀਕ ਹੈ ਜੀ, ਆਪਣੇ ਰਾਤੀ ਸ਼ਟਰ ਪੱਟ ਲਿਆ ਕਿਸੇ ਨੇ ਜੀ।
ਸੈਂਟਰ ਲੋਕ ਤੋੜ ਕੇ?
ਸੈਂਟਰ ਲੋਕ ਤੋੜ ਕੇ ਜੀ।
ਤੇ ਕੀ ਗੱਲਬਾਤ ਹੋਈ?
ਕਸਟਮਰ ਦਾ ਮੋਬਾਈਲ ਮੂਲ ਆਇਆ ਸੀ ਰਿਪੇਅਰ ਹੋਣ ਵਾਸਤੇ, ਉਹ ਇੱਧਰ ਉੱਧਰ ਹੋਏ ਪਏ ਜੀ। ਹਾਲੇ ਕੋਈ ਐਸਟੀਮੇਟ ਨਹੀਂ ਕਿੰਨਾ ਕੁ ਨੁਕਸਾਨ ਹੋਇਆ ਜੀ।